ਰਾਂਝੇ ਸੋ ਤੇ ਚਲੋ ਮਾੜਾ ਮੋੜ ਲੜਾਈ ਝਗੜਾ ਹੁੰਦਾ ਹੀ ਇੱਕ ਦੂਜੇ ਨਾਲ ਕੋਈ ਦੁੱਖ ਵੈਰ ਹੁੰਦਾ ਕੋਈ ਲੜਾਈ ਝਗੜਾ ਕਾਗਜਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ ਕੋਈ ਨਿੱਜੀ ਕੋਈ ਨਹੀਂ ਲੜਾਈ ਝਗੜੇ ਮਾੜੇ ਮੋੜ ਹੁੰਦੇ ਆ ਬੰਦਿਆਂ ਨੇ ਆਪ ਪੰਨਾ ਜੋ ਹੋ ਜਾਂਦੇ ਥੋੜਾ ਵੀ ਕੁੜੀਆ ਬੰਦਾ ਜਾਨੋ ਹੀ ਮਾਰ ਦੇਣਾ ਇਸ ਵੇਲੇ ਦੀ ਤਰਨ ਤਰਨ ਤੋਂ ਵੱਡੀ ਖਬਰ ਆ ਰਹੀ ਹੈ ਜਿੱਥੇ ਤਰਨ ਤਰਨ ਦੇ ਵਿੱਚ ਐਮਐਲਏ ਦੇ ਕਰੀਬੀ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਤੁਹਾਨੂੰ ਦੱਸਦੇ ਕਿ ਐਮਐਲਏ ਖਡੂਰ ਸਾਹਿਬ ਮਨਜਿੰਦਰ ਸਿੰਘ ਲਾਲਪੁਰਾ ਦੇ ਖਾਸ ਗੁਰਪ੍ਰੀਤ ਸਿੰਘ ਗੋਪੀ ਦਾ ਰੇਲਵੇ ਫਾਟਕ ਦੇ ਕੋਲ ਅਣ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੁਹਾਨੂੰ ਦੱਸ ਦਿੱਤੇ ਕਿ ਨੌਸਵਾਨ ਆਮ ਆਦਮੀ ਪਾਰਟੀ ਦਾ ਵਰਕਰ ਸੀ ਤੇ ਐਮਐਲਏ ਮਨਜਿੰਦਰ ਸਿੰਘ ਦਾ ਕਾਫੀ ਕਰੀਬੀ ਵੀ ਦੱਸਿਆ ਜਾ ਰਿਹਾ ਸੀ ਤਾਂ ਜਦੋਂ ਅੱਜ ਕਿਸੇ ਕੰਮ ਦੇ ਲਈ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਨੌਜਵਾਨਾਂ ਨੇ ਘੇਰ ਕੇ ਉਸਤੇ ਗੋਲੀਆਂ ਚਲਾ ਦਿੱਤੀਆਂ ਮੇਰਾ ਦੋਸਤ ਜਿਸ ਭਰਾਵਾਂ ਮੂਰੇ ਨੇ ਭਰਾ ਆ ਗਏ ਇਕੱਠੇ ਬ੍ਰਦਰ ਆ ਸਕਾ ਬੇਚਾਨਾ ਬੇਚਾਨਾ ਤੇ ਅਸੀਂ ਇਹ ਗੁਰਦਾਰੇ ਮੱਥਾ ਟੇਕ ਕੇ ਉਥੋਂ ਗੁਰਦਾਰੇੋਂ ਮੈਂ ਉੱਤਰ ਗਿਆ ਤੇ ਮੈਂ ਉਥੇ ਗੁਰਦਾਰੇ ਪਹਿਲਾਂ ਹੀ ਤੇ ਮਾਤਾ ਜੀ ਨੇ ਮੈਨੂੰ ਫੋਨ ਕੀਤਾ ਮਾਂ ਗੋਪੀ ਕਿਧਰ ਕੀ ਕਿੱਥੇ ਗਿਆ ਵਾ ਆਂਦੀ ਉਹ ਤਰੀਕ ਤੇ ਗਿਆ ਰੋਟੀ ਪਾਣੀ ਖਾ ਕੇ ਗਿਆ ਵਾ ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿੰਨੇ ਚਰਨ ਨੂੰ ਆਉਣਾ ਸੀ ਕਿੱਥੇ ਆ ਤੇ ਆਂਦਾ ਤੂੰ ਤਿਆਰ ਹੁੰਦਾ ਮੈਂ ਤਿਆਰ ਆ ਜਾ ਤੇ ਬਾਕੀ ਬਾਅਦ ਇੰਨੀ ਗੱਲ ਹੋਈ ਆ ਗੋਲੀਆਂ ਮਾਰਤੀਆਂ ਮੈਂ ਫੋਨ ਕੀਤਾ ਵੀ ਗੋਲੀਆਂ ਮਾਰਦੀਆਂ ਗੋਪੀ ਦੇ ਮਾਤਾ ਕਿਸ ਨੇ ਕਿ ਪਤਾ ਲੱਗਾ ਕਿਦਾਂ ਕਿੱਥੇ ਘਰੋਂ ਗਿਆ ਆਂਦੀ ਰੋਟੀ ਖਾ ਕੇ ਗੁਰਦਾਰੇ ਗਿਆ ਤੇ ਮੱਥਾ ਟੇਕ ਮਾ ਮੱਥਾ ਟੇਕ ਕੇ ਗਿਆ ਗੁਰਦਾਰੇ ਕਿਦੀ ਕੋਈ ਰੰਜਿਸ਼ ਪੁਰਾਣੀ ਕਿਸੇ ਨਾਲ ਹੋਵੇ ਉਹ ਰੰਜੇ ਸੋ ਤੇ ਚਲੋ ਮਾੜਾ ਮੋੜ ਲੜਾਈ ਝਗੜਾ ਹੁੰਦਾ ਹੀ ਇੱਕ ਦੂਜੇ ਨਾਲ ਕੋਈ ਦੁੱਖ ਵੈਰ ਹੁੰਦਾ ਕੋਈ ਲੜਾਈ ਝਗੜਾ ਕਾਗਜ਼ਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ ਕੋਈ ਨਿੱਜੀ ਕੋਈ ਹੈ ਨਹੀਂ ਵੀ ਕੋਈ ਮਰਨ ਮਰਾਉਣ ਵਾਲਾ ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਹੈਗਾ ਤੇ ਲੜਾਈ ਝਗੜੇ ਮਾੜੇ ਮੂਡ ਹੁੰਦੇ ਆ ਬੰਨਿਆਂ ਨੇ ਆ ਪਿੰਡਾਂ 'ਚ ਹੋ ਜਾਂਦੇ ਆ ਥੋੜਾ ਵੀ ਕੁੜੀਆਂ ਬੰਦਾ ਜਾਨੋ ਹੀ ਮਾਰ ਦੇਣਾ ਤੁਹਾਨੂੰ ਕੀ ਲੱਗਦਾ ਵੀ ਕਿਦਾਂ ਕਿਉਂ ਕਿਉਂ ਇਹ ਹੁਣ ਪਤਾ ਹੀ ਨਹੀਂ ਹੁਣ ਕਾਨੂੰਨੀਆ ਕਾਰਵਾਈ ਪੁਲਿਸ ਦੇਖੂਗੀ ਹੁਣ ਕੀ ਗਾੜੀ ਕੈਮਰਾ ਕੂਮ ਰਹਿਣਾ ਜੋ ਵੀ ਕਿਦਾਂ ਤੁਹਾਨੂੰ ਪਤਾ ਕਰਨਗੇ ਕੋਈ ਧਮਕੀ ਧਮਕੀ ਨਹੀਂ ਹੁੰਦੀ ਪਹਿਲਾਂ ਨਾ ਕੋਈ ਧਮਕੀ ਨਹੀਂ ਆਈ ਨਾ ਇਹਨੂੰ ਆਈ ਨਾ ਮੈਨੂੰ ਆਈ ਇਹ ਇਕੱਠੇ ਰਹਿੰਦੇ ਸਾਡੇ ਇਕੱਠੇ ਕੇਸ ਚੱਲਦੇ ਆ ਕੋਈ ਗੱਲ ਨਹੀਂ ਇਹੋ ਜੀ ਹੈ ਇਹ ਕੇਸ ਦਾ ਹੈ ਇਹ ਇਹ ਕੇਸ ਹੁਣ 307 ਦਾ ਸultanpur ਝਗੜਾ ਹੈ ਜਿਹੜਾ ਉਦੋਂ ਗੋਲੀ ਗੋਲੀ ਚੱਲੀ ਉਹਦੇ ਵਿੱਚ ਤਰੀਕਾ ਇਹ ਭਰਾ ਹੀ ਸਾਡਾ ਚੋਲਾ ਸਾਹਿਬ ਤੋਂ ਗੁਰਪ੍ਰੀਤ ਸਿੰਘ ਕਿੱਥੇ ਚਲੇ ਸੀ ਇਹ ਕੀ ਗੱਲਬਾਤ ਹੋਈ ਹੈ ਇਹ ਇਹ ਸੁਲਤਾਨਪੁਰ ਸਾਹਿਬ ਤਰੀਕ ਹੀ ਸੀ ਦੀ ਤੇ ਤਰੀਕ ਤੇ ਜਾਣ ਲੱਗਾ ਸੀ ਅੱਛਾ ਜੀ ਹਾਂ ਜੀ ਇਹ ਤਾਂ ਤੁਹਾਨੂੰ ਵੀ ਕਿਸ ਤਰ੍ਹਾਂ ਪਤਾ ਲੱਗਾਇਆ ਸਾਨੂੰ ਦੇ ਪਿੱਛੇ ਇੱਥੋਂ ਜਦੋਂ ਫੋਨ ਗਿਆ ਮੈਨੂੰ ਤਾਂ ਚੋਲਾ ਸਾਹਿਬ ਵੀਰਾ ਦਾ ਫੋਨ ਆਇਆ ਹੈ ਵੀ ਆਹ ਗੱਲ ਹੋਈ ਤੇ ਉੱਥੇ ਆ ਬਾਬਾ ਜੀ ਤੁਹਾਨੂੰ ਕੀ ਲੱਗਦਾ ਵੀ ਕੀ ਕਿਵੇਂ ਕਤਲ ਕਿਉਂ ਕੀਤਾ ਗਿਆ ਜੀ ਗਏ ਆ ਮੁਲਾਜ਼ਮ ਕੰਡਾ ਆ ਕੋਈ ਐਡੀ ਛੇਤੀ ਨਹੀਂ ਕੋਈ ਕਹਿ ਸਕਦੇ ਬਾਕੀ ਕੋਈ ਤਿਆ ਨਿਕਲਣਗੇ ਜਰੂਰ ਕੋਈ ਨੂੰ ਫੋਨ ਖਾਣਾ ਆ ਪਹਿਲਾਂ ਕੋਈ ਧਮਕੀ ਜਾਂ ਕਿੱਦਾਂ ਨਹੀਂ ਨਹੀਂ ਕੋਈ ਐਹੋ ਜੀ ਗੱਲ ਨਹੀਂ ਬਾਕੀ ਇਹਨਾਂ ਗੁਰਦਾਰੇ ਸਾਹਿਬੋਂ ਤੁਰਿਆ ਵਾ ਹੁਣ ਥੋੜਾ ਆਪਣਾ ਹੀ ਅਜੇ ਥੋੜਾ ਜਿਹਾ ਸਮਾਂ ਲੱਗਦਾ ਹੁੰਦਾ ਫਿਰ ਆਹਤੇ ਆਤੇ ਪਰਤਾਂ ਖੁੱਲ ਜਾਂਦੀਆਂ ਹੁੰਦੀਆਂ ਤੇ ਕੋਈ ਟਾਈਮ ਲੱਗੂ ਪਤਾ ਲੱਗ ਜਾਉ ਉਹਦਾ ਵੀ ਤਰੀਕ ਆਦੀ ਸੀ ਦੀ ਤਰੀਕ ਉਸੇ ਸੁਲਤਾਨਪੁਰ ਸਾਹਿਬੀ ਉਦੋਂ ਕਾਲਜ ਦੇ ਟਾਈਮ ਦੇ ਕੋਈ ਕਾਲਜ ਦੇ ਝਗੜਾ ਝਗੜਾ ਆਇਆ ਸੀ ਤੇ ਉਦੋਂ ਨਾ ਕੀ ਤੁਹਾਡਾ ਹਰਜਿੰਦਰਪੁਰ ਤੇ ਕੀ ਕਿੱਥੇ ਚਲੇ ਜੀ ਇਹ ਤਰੀਕੇ ਚੱਲੇ ਖਕੂਤ ਨੇ ਤੇ ਤੁਹਾਨੂੰ ਕਿਦਾਂ ਪਤਾ ਲੱਗਾ ਜੀ ਸਾਨੂੰ ਇਕੱਠੇ ਜਾਂਦੇ ਤਰੀਕੇ ਕੌਣ-ਕੌਣ ਜਾਂਦਾ ਜੀ ਬੇਟਾ ਮੇਰਾ ਨਾਲ ਜਾਂਦਾ ਤਰੀਕੇ ਕੀ ਨਾ ਬੇਟੇ ਦਾ ਕਿਤੇ ਨਾ ਨਾਂ ਸ਼ਾਂਤ ਸੀ ਨਹੀਂ ਗਿਆ ਬੇੜਾ ਵੀ ਨਾਲ ਸੀ ਅੱਜ ਹੀ ਉੱਥੇ ਇਕੱਠੇ ਹੋਣਾ ਸੀ ਅਜੇ ਗੋਂਦਵਾਲ ਇਹਨੂੰ ਤੇ ਇੱਥੇ ਵਿਚਾਰੇ ਨੂੰ ਫਾਟਕਦੇ ਘੇਰ ਲਿਆ ਵਾ ਇਹਨੂੰ ਫਾਟਕਦੇ ਘੇਰ ਲਿਆ ਵਿਚਾਰੇ ਨੂੰ ਕੀ ਦੱਸਾਂ ਫਾਟ ਹੋਰ ਦੱਸਾਂ ਚੱਲ ਕੇ ਉੱਥੇ ਵੀ ਉਹ ਤਰੀਕੋ ਵੀ ਦੱਸਣ ਕਿ ਉੱਥੇ ਤੇ ਫੇਰ ਹੀ ਉਹਨਾਂ ਨੇ ਜਾਣ ਕੇ ਤਰੀਕੇ ਨਹੀਂ ਆਏ ਉਹਨੂੰ ਮੈਂ ਫੋਨ ਲਾਇਆ ਤਾਂ ਉਹਨੇ ਮੈਨੂੰ ਇੱਤਾ ਦੱਸਿਆ ਵੀ ਗੋਪੀ ਨੂੰ ਗੋਲੀਆਂ ਮਾਰ ਗਏ ਤਰੀਕੇ ਉਹਦਾ ਬਰਾਮਪਰ ਰੇ ਇਹਨਾਂ ਤੇ ਕੇਸ ਪਾਇਆ 7 ਸਾਲ ਹੋ ਗਏ ਤਰੀਕੇ ਜਾਂਦਿਆਂ ਨੂੰ ਇਹਨੂੰ ਭੇਤ ਹੋਊਗਾ 9:30 ਵੇ ਵੇ ਕਰੀਬ ਦਾ ਵਾਕਿਆ ਹੈਗਾ ਇਹ ਇਹ ਤਰੰਤਰੰਤ ਵਾਰਸੀ ਦੇ ਖੇਦ ਉੱਥੋਂ ਪਿੱਛੋਂ ਹੀ ਸਿੱਤੇ ਨਸ਼ੇੜਕਤਾਰ ਤੇ ਨੌਜਵਾਨ ਮੁੰਡੇ ਲੱਗੇ ਸੀ ਜਦੋਂ ਫਾਟਕ ਬੰਦ ਹੋ ਜਾਂਦਾ ਉਹ ਉਤਰ ਕੇ ਫਾਇਰਿੰਗ ਕਰਕੇ ਦਾ ਇਹਨਾਂ ਨੂੰ ਸ਼ਾਰਟ ਡੈਡ ਕਰਕੇ ਉਤੋਂ ਪਿੱਛੋਂ ਹੀ ਭੱਜ ਜਾਂਦੇ ਆ ਤੇ ਕਈ ਜਿਹੇ ਚ ਥਿਉਰੀਆਂ ਸਾਹਮਣੇ ਆਈਆਂ ਅਸੀਂ ਵਰਕਆਊਟ ਕਰ ਰਹੇ ਹਾਂ ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦੇ ਪਹਿਲਾਂ ਕੋਈ ਧਮਕੀ ਨਹੀਂ ਦਿੱਤਾ ਕੋਈ ਕੇਸ ਨਹੀਂ ਹੋ ਰਿਹਾ ਨਹੀਂ ਇਹਦੇ ਆਪ ਦੇ ਵਿੱਚ ਪਰਚੇ-ਪੁਰਚੇ ਦਰਜ ਸੀਗੇ ਤੋ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ ਚ ਕੋਈ ਰਿਲੇਰੀ ਹੈ ਜਾਂ ਕੀ ਹੈ ਉਸਕਾ ਹੀ ਹੈ ਕਿ ਹਜੇ ਵਰਕਆਊਟ ਐਸੀ ਬੋਲੀਆਂ ਮਾਰ ਗਿਆ ਜੀ ਐਗਜੈਕਟ ਮੇਰੇ ਖਿਆਲ ਕਿੰਨੇ ਫੈਰ ਹੋਏ ਸੀ ਹਾਂਜੀ 5 ਫੈਰ ਹੋਏ ਓਕੇ ਥੈਂਕ ਯੂ ਫਾਰ ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ ਨਸ਼ਾ ਛਡਾਉਣ ਚ ਮਾਹਿਰ ਵੈਦ ਬਲਵਿੰਦਰ ਸਿੰਘ ਲੋਮਿਸ਼ 9883877000 ਬਿਨਾ ਤੋੜ ਤਕਲੀਫ ਤੋਂ ਬਿਨਾ ਦਾਖਲ ਹੋਏ ਬਿਨਾ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ ਸ਼ਰਾਬ ਹੈਰੋਇਨ ਸਮੈਕ ਅਫੀਮ ਗਾਂਜਾ ਚਿੱਟਾ ਪੁੱਕੀ ਟੀਕੇ ਗੋਲੀਆਂ ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ ਸਾਡੀ ਦਵਾਈ 100% ਆਯੁਰਵੈਦਿਕ ਹੈ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਦੇਸ਼ ਵਿਦੇਸ਼ ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ ਲੋ ਮਿਸ਼੍ਰੀ ਹਰਬਰ ਟ੍ਰੀਟਮੈਂਟ ਪਟਿਆਲਾ ਰੋਡ ਚੰਨੋ ਸੰਗਰੂ 988387700